ਕੌਮਿਕ ਕਿੰਨੀ ਸਮੂਹ ਜੋ ਕਿ ਡਿਊਟੀ ਪ੍ਰਤੀ ਵਫਾਦਾਰੀ ਹੈ ਜੀ ਉਹ ਸਾਉ ਖੁਦ ਸਰ ਮੈਂ ਪਲਾਜ਼ਮ ਸਾਰੇ ਸਾਹਿਬਾਂ ਚ ਲੱਗ ਗਿਆ ਸਰ ਮੈਂ ਸਾਹਿਬਾਂ ਦਾ ਬਹੁਤ ਸ਼ੁਕਰਗੁਜ਼ਾਰ ਆ ਕਿ ਜਿਹੜੇ ਆਪਣੀ ਡਿਊਟੀ ਤੰਦੇ ਹੀ ਨਾਲ ਛੁੱਟੀ ਵਾਲੇ ਦਿਨ ਵੀ ਨਿਭਾ ਰਹੇ ਨੇ ਪਰ ਮੈਂ ਸਭ ਤੋਂ ਵੱਡੀ ਗੱਲ ਇਹ ਕਹਾਂਗਾ ਕਿ ਇਹ ਅਫਸਰ ਵੀ ਉਹਨਾਂ ਚਰ ਕੰਮ ਕਰਦਾ ਜਿੰਨਾ ਚਿਰ ਜਨਤਾ ਸਹਿਯੋਗ ਕਰੇਗੀ ਜਨਤਾ ਨੂੰ ਸਹਿਯੋਗ ਜਿਹੜਾ ਨਾ ਉਹ ਬਹੁਤ ਜ਼ਰੂਰੀ ਹੈ ਪਹਿਲਾ ਸਭ ਤੋਂ ਪਹਿਲਾਂ ਜਿਹੜੇ ਪੋਲੀਥੀਨ ਜਿਹੜੇ ਹਨ ਉਹਦੇ ਕਰਕੇ ਬਹੁਤ ਜੜਾ ਖਲੇਰਾ ਪੈ ਰਿਹਾ ਹੈ ਬਿਲਕੁਲ ਸਰ ਮੈਂ 99% ਮੈਂ ਸ਼ੂਰ ਕਰਨਾ ਹੋਗਾ ਕਿ ਮੈਂ ਆਪਣੀ ਮਾਰਕੀਟ ਦੇ ਵਿੱਚ ਆਪਣੀ ਮੈਂ ਸਾਰੇ ਬੰਦਿਆਂ ਨੂੰ ਇਹ ਕਾਂਗਾ ਕਿ ਬਦ ਘਟਸੋ ਘਟ ਜਿਹੜਾ ਨਾ ਇਹਨੂੰ ਪੋਲੀਥੀਨ ਨੂੰ ਯੂਜ਼ ਕਰੋ ਜੇ ਸਾਡਾ ਸਹਿਯੋਗ ਹੋਏਗਾ ਤਾਂ ਇਹ ਆਪਣੇ ਆਪ ਹੀ ਕਿਦ ਨਾਲ ਇਹਨਾਂ ਸ਼ਹਿਰ ਦੀ ਸਫਾਈ ਰੱਖਣਗੇ ਇਹਨਾਂ ਨੂੰ ਇਨੀ ਮਿਹਨਤ ਕਰਨ ਦੀ ਲੋੜ ਹੀ ਨਹੀਂ ਪਵੇਗੀ ਸਰ ਪੂਰਾ ਪੰਜਾਬ ਚੁੱਟੀ ਬਣਾ ਰਹੇ ਹੋ ਤੇ ਸੜਕਾਂ ਤੇ ਜਿਹੜੇ ਨਾਈਟ ਸ਼ੂਸ ਨੂੰ ਚੈੱਕ ਕੀਤਾ ਆ ਅਸੀਂ ਬਟਾਲਾ ਸ਼ਹਿਰ ਦੇ ਅੰਦਰ ਸਵੇਰੇ ਸਵੇਰੇ ਸਫਾਈ ਦੀ ਚੈਕਿੰਗ ਮੈਂ ਕਰ ਰਿਹਾ ਖੁਦ ਅ ਅੱਜ ਦੇ ਕਮਿਸ਼ਨਰ ਮਿਊਨਿਸਪਲ ਕਾਰਪੋਰੇਸ਼ਨ ਬਟਾਲਾ ਤੇ ਇਸ ਗੱਲ ਨੂੰ ਇਨਸ਼ੋਰ ਕਰ ਰਹੇ ਆ ਕਿ ਸ਼ਹਿਰ ਚ ਸਫਾਈ ਮੁਕੰਮਲ ਹੋਵੇ ਔਰ ਕਈ ਥਾਵਾਂ ਤੇ ਜੋ ਕਮੀਆਂ ਪਾਈਆਂ ਗਈਆਂ ਤਾਂ ਆਪਣੇ ਸਟਾਫ ਨੂੰ ਨਾਲ ਲੈ ਕੇ ਉਹ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਆ ਔਰ ਬੜੀ ਖੁਸ਼ੀ ਦੀ ਗੱਲ ਹੈ ਕਿ ਬਟਾਲਾ ਵਾਸੀ ਸਾਨੂੰ ਇਸ ਗੱਲ ਚ ਪੂਰਾ ਸਹਿਯੋਗ ਦੇ ਰਹੇ ਕਾਪਰੇਸ਼ਨ ਦੇ ਰਹੇ ਤੇ ਵਕ ਵਕ ਮੁਹੱਲੇ ਵਕ ਵਕ ਸ਼ਹਿਰ ਦੀ ਕਲੋਨੀਆਂ ਚ ਜਾ ਕੇ ਮੈਂ ਆਪ ਚੈੱਕ ਕਰ ਰਹੇ ਆ ਕਿ ਸਾਡੇ ਜਿਹੜੇ ਸਫਾਈ ਸੇਵਾਦਾਰ ਉਹ ਹਾਜ਼ਰ ਡਿਊਟੀ ਤੇ ਨਾਲੇ ਤਾਂ ਉਹਨਾਂ ਦੀ ਹਾਜ਼ਰੀ ਚੈੱਕ ਹੋ ਜਾਂਦੀ ਆ ਤੇ ਇੱਕ ਅਸੀਂ ਇਹਨਾਂ ਨੂੰ ਯੂਨੀਫਾਰਮ ਜਿਹੜੀ ਹੈ ਇਹਨਾਂ ਦੀ ਤੁਸੀਂ ਦੇਖ ਸਕਦੇ ਹੋ ਕਿ ਹਰੇਕ ਨੇ ਇੱਕ ਫਲੋਰਸੈਂਟ ਕਲਰ ਦੀ ਜੈਕਟ ਪਾਈ ਹੋਈ ਹੈ ਤੇ ਕਿਉਂਕਿ ਇਹ ਗੱਲ ਸਾਹਮਣੇ ਆ ਰਹੀ ਸੀ ਸ਼ਹਿਰ ਵਾਸੀਆਂ ਵੱਲੋਂ ਕਿ ਸਫਾਈ ਚਵਾਦਾ ਨਾ ਦੇ ਸਫਾਈ ਕਰਨ ਉਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਸਰਕਾਰੀ ਸਫਾਈ ਸੇਵਾਦਾਰ ਹੈ ਕੌਣ ਤੇ ਇਸ ਕਰਕੇ ਅਸੀਂ ਉਹਨਾਂ ਨੂੰ ਮੰਡੈਟਰੀ ਕਰਤੇ ਕਿ ਜੈਕਟ ਪਾ ਕੇ ਹੀ ਔਨ ਡਿਊਟੀ ਹੋਣਗੇ ਜਦੋਂ ਡਿਊਟੀ ਕਰਨਗੇ ਤਾਂ ਉਹ ਇੱਕ ਕੋਡ ਹੈ ਡਰੈਸ ਕੋਡ ਹੈ ਉਹਨੂੰ ਪਾਉਣਗੇ ਤਾਂ ਕਿ ਇੱਕ ਤਾਂ ਉਹ ਉਹਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਸਫਾਈ ਸੇਵਾਦਾਰ ਨੂੰ ਔਰ ਸ਼ਹਿਰ ਵਾਸੀਆਂ ਨੂੰ ਵੀ ਪਤਾ ਲੱਗਦਾ ਕਿ ਇਹ ਸਰਕਾਰੀ ਮੁਲਾਜ਼ਮ ਇਹਦੀ ਸ਼ਾਮ ਦੇ 5 ਵਜੇ ਤੱਕ ਡਿਊਟੀ ਹੈ ਸਫਾਈ ਤੇ ਔਰ ਉਹਨੂੰ ਹਾਜ਼ਰ ਰਹਿਣਾ ਔਰ ਕੰਮ ਕਰਨਾ ਔਰ ਲਾਜ਼ਮੀ ਹੈ ਉਹਦੇ ਵਾਸਤੇ ਜਦੋਂ ਪੂਰਾ ਪੰਜਾਬ ਸੁਥਰੀ ਬਣਾ ਰਹੇ ਸਰਕਾਰੀ ਸੁਥਰੀ ਤੁਸੀਂ ਔਰ ਤੁਹਾਡੇ ਮੁਲਾਜ਼ਮ ਸੜਕਾਂ ਦੀ ਕੀ ਕਮੀ ਹੈ ਕੀ ਪਲਾਸਟਿਕ ਹੈ ਆ ਠੀਕ ਹੈ ਛੁੱਟੀ ਹੈਗੀ ਹੈ ਪਰ ਅਸੀਂ ਉਸ ਦੇ ਬਾਵਜੂਦ ਵੀ ਸ਼ਹਿਰ ਵਾਸਤੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਕਮੀਆਂ ਦੂਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਮੈਂ ਤਾਂ ਇਹਨੂੰ ਆਪਣੀ ਡਿਊਟੀ ਸਮਝਦਾ ਹਾਂ ਤੇ ਨਾਲ ਦੇ ਮੇਰੇ ਜਿਹੜੇ ਸਾਥੀ ਹੈ ਟੀਮ ਹੈ ਉਹ ਵੀ ਬੜੇ ਤੰਦੇਹੀ ਨਾਲ ਲੱਗੇ ਹੋਏ ਹੈ ਤੇ ਛੁੱਟੀ ਵਾਲੇ ਦਿਨ ਵੀ ਤਾਂ ਸਫਾਈ ਕਰਨ ਦਾ ਫਰਜ਼ ਬਣਦਾ ਹੀ ਹੈ ਮੇਰੇ ਖਿਆਲ ਚਾਹੇ ਕੋਈ ਵੀ ਨਾਗਰਿਕ ਹੈ ਸਾਫ਼ ਸੁਥਰਾ ਰੱਖਣਾ ਆਪਣੇ ਸ਼ਹਿਰ ਨੂੰ ਆਪਣੇ ਆਲੇ ਦੁਆਲੇ ਨੂੰ ਇਹ ਤਾਂ ਇੱਕ ਬੇਸਿਕ ਚੀਜ਼ ਹੈ ਕੀ ਗੱਲ ਹੈ ਡੈਡੀਕੇਸ਼ਨ ਹੈ ਕਿ ਛੁੱਟੀ ਵਾਲੇ ਦਿਨ ਵੀ ਤਾਪਸ ਲਾਜ਼ਮ ਪ੍ਰਤੀਕਰਨ ਤਾਂ ਇਸ ਵੇਲੇ ਦੇਖਿਆ ਕਿ ਪੋਲਥਿੰਗਸ ਬੈਣ ਵਾ ਸਭ ਤੋਂ ਵੱਧ ਸੀਵਰੇਜ ਦੀ ਪ੍ਰੋਬਲਮ ਹੀ ਪੋਲਥਿੰਗਸ ਕਰਾ ਗੀ ਤੇ ਦੀ ਕੋ ਖਾਸ ਹਾਂਜੀ ਇਹਦੇ ਵਾਸਤੇ ਅਸੀਂ ਚੈਕਿੰਗ ਦਾ ਅਭਿਆਨ ਵੀ ਸ਼ੁਰੂ ਕਰ ਰਹੇ ਹਾਂ ਤੇ ਦੁਕਾਨਦਾਰਾਂ ਨੂੰ ਸ਼ਹਿਰ ਵਾਸੀਆਂ ਨੂੰ ਬਟਾਲਾ ਵਾਸੀਆਂ ਨੂੰ ਮੇਰੀ ਅਪੀਲ ਵੀ ਹੈ ਕਿ ਇਹਨਾਂ ਬੈਗਸ ਦਾ ਇਸਤੇਮਾਲ ਨਾ ਕੀਤਾ ਜਾਵੇ ਜਿਹੜੇ ਡੀਗਰੇਡੇਬਲ ਹੈਗੇ ਆ ਬੈਗਸ ਉਹਨਾਂ ਦਾ ਇਸਤੇਮਾਲ ਕੀਤਾ ਜਾਵੇ ਤਾਂ ਕਿ ਇਹ ਜਿਹੜਾ ਚੋਕ ਹੋ ਜਾਂਦਾ ਸਾਰਾ ਸਿਸਟਮ ਸੀਵਰੇਜ ਦਾ ਇਹ ਨਹੀਂ ਹੋਏਗਾ ਤੇ ਆ ਬਾਕੀ ਮੈਂ ਇਹ ਵੀ ਅਪੀਲ ਕਰਾਂਗਾ ਕਿ ਜਿਹੜੇ ਇਨਕ੍ਰੋਚਮੈਂਟਸ ਆ ਅਸੀਂ ਉਹਦਾ ਵੀ ਅਭਿਆਨ ਛੜਿਆ ਹੋਇਆ ਹੈ ਬਟਾਲੇ ਦੇ ਅੰਦਰ ਕਿ ਜਿਹੜੀ ਦੁਕਾਨਾਂ ਦਾ ਗੇ ਇਨਕ੍ਰੋਚਮੈਂਟਸ ਹੈਗੀਆਂ ਉਹਨਾਂ ਨੂੰ ਦੁਕਾਨਦਾਰ ਸਾਨੂੰ ਸਹਿਯੋਗ ਦੇਣ ਆਪਣੇ ਆਪਣੇ ਇਨਕ੍ਰੋਚਮੈਂਟ ਖੁਦ ਹੀ ਹਟਾਉਣ ਅਸੀਂ ਡੇਲੀ ਇਨਕ੍ਰੋਚਮੈਂਟ ਚੈੱਕ ਕਰ ਰਹੇ ਹਾਂ ਔਰ ਡੇਲੀ ਅਸੀਂ ਇਹ ਹੀ ਬੇਨਤੀ ਕਰਦੇ ਹਾਂ ਸਮਾਨ ਚੱਕ ਕੇ ਅੰਦਰ ਵੀ ਕਰਦੇ ਹਾਂ ਕਾਰਪੋਰੇਸ਼ਨ ਵੱਲੋਂ ਪਰ ਇਸ ਦੁਕਾਨਦਾਰ ਵੱਲੋਂ ਵੀ ਕੋਆਪਰੇਸ਼ਨ ਸਾਨੂੰ ਮਿਲ ਰਹੀ ਹੈ ਔਰ ਮੈਂ ਸਾਰਿਆਂ ਨੂੰ ਅਪੀਲ ਕਰਾਂਗਾ ਕਿ ਸਾਨੂੰ ਇੰਨਾ ਜ਼ੋਰ ਲਾਉਣ ਦੀ ਲੋੜ ਹੀ ਨਾ ਪਵੇ ਆਪਣਾ ਸਮਾਨ ਅੰਦਰ ਰੱਖਣ ਨਾਲ ਕੀ ਹੈ ਟ੍ਰੈਫਿਕ ਦੀ ਕੰਜੈਸ਼ਨ ਨਹੀਂ ਹੁੰਦੀ ਟ੍ਰੈਫਿਕ ਦੀ ਪ੍ਰੋਬਲਮ ਨਹੀਂ ਹੁੰਦੀ ਸ਼ਹਿਰ ਦੇ ਅੰਦਰ ਔਰ ਆਦਰਵਾਇਜ਼ ਵੀ ਇੱਕ ਨਿਊਸੈਂਸ ਜਿਹੜੀ ਹੈ ਉਹ ਉਹਨੂੰ ਆਪਾਂ ਦੂਰ ਕਰ ਸਕਦੇ ਹਾਂ ਤੇ ਇਹੀ ਮੇਰੀ ਅਪੀਲ ਹੈ ਸਾਰੇ ਸ਼ਹਿਰ ਵਾਸੀਆਂ ਜਿਹਨਾਂ ਨੂੰ ਦੂਰ ਕਰਨ ਦੀ ਕੋਈ ਅਪਲੈਂਟ ਕਰਦੇ ਹੋ ਕਮੀਆਂ ਇੱਕ ਤਾਂ ਇਨਕ੍ਰੋਚਮੈਂਟ ਦਾ ਬਹੁਤ ਵੱਡੀ ਪ੍ਰੋਬਲਮ ਹੈ ਸ਼ਹਿਰ ਦੇ ਅੰਦਰ ਜਿਹਨੂੰ ਦੂਰ ਕਰਨ ਦੀ ਲੋੜ ਹੈ ਦੂਸਰਾ ਸਫਾਈ ਵਾਸਤੇ ਲੋੜ ਹੈ ਜਿੱਚ ਅਸੀਂ ਜਿਹੜੇ ਸਰਕਾਰੀ ਮੁਲਾਜ਼ਮ ਹੈ ਉਹਨਾਂ ਨੂੰ ਤਾਂ ਅਸੀਂ ਖੁਦ ਚੈੱਕ ਕਰ ਰਹੇ ਹਾਂ ਡਿਊਟੀਆਂ ਚੈੱਕ ਕਰ ਰਹੇ ਹਾਂ ਉਹਨਾਂ ਦੀਆਂ ਪੂਰਾ ਰੂਟ ਪਲਾਨ ਅਸੀਂ ਬਣਾਇਆ ਵੀ ਕਿੱਥੋਂ ਕਿੱਥੋਂ ਕੂੜਾ ਕਦੋਂ-ਕਦੋਂ ਚੱਕਣਾ ਤੇ ਇਹਦੇ ਅੰਦਰ ਸ਼ਹਿਰ ਵਾਸੀਆਂ ਨੂੰ ਵੀ ਅਪੀਲ ਹੈ ਕਿ ਹਸਲੀ ਜਾਂ ਕਿਤੇ ਉਹ ਇਹੋ ਜਿਹੀ ਥਾਵਾਂ ਤੇ ਕੂੜਾ ਨਾ ਸੁੱਟਣ ਜਾ ਕੇ ਜਿਹੜੇ ਪੁਆਇੰਟਸ ਅਸੀਂ ਬਣਾਏ ਆ ਇਹ ਸਾਡੀ ਗੱਡੀਆਂ ਆਉਂਦੀਆਂ ਸਾਡੀ ਗੱਡੀ ਦੇ ਅੰਦਰ ਹੀ ਦਸਬਿੰਨ ਨਾਲ ਰਹੀ ਕੂੜਾ ਸੁੱਟਣਾ